ਅਸੀਂ ਆ ਗਏ ਜੀ gurdwara dukhniwaran sahib, Dukhniwaran Sahib Patiala. ਹਾਂ।
ਜੋ ਤੁਮ ਕਰੋ ਸੋਈ ਫਲ ਹਮਰੇ। ਨਾਨਕ ਸੁਖ ਚਰਨਾਰੇ। ਤੂੰ ਮੇਰੀ ਓਟ ਬਲ ਬੁੱਧ ਧਨ ਤੁਮ ਹੀ। ਮੇਰੀ ਓਟ, ਮੇਰੀ ਓਟ ਬਲ ਬੁੱਧ ਧਨ ਤੁਮ ਹੀ। ਤੁਮ ਹੈ ਮੇਰੇ ਪਰਵਾਰੇ, ਤੁਮ ਹੈ ਮੇਰੇ ਪਰਵਾਰੇ। ਤੂੰ ਮੇਰੀ ਓਟ ਬਲ ਬੁੱਧ ਧਨ ਤੁਮ ਹੀ। ਤੁਮ ਹੈ ਮੇਰੇ ਪਰਵਾਰੇ।
ਕੀ ਗੱਲ ਆ? ਤੂੰ ਮੰਮਾ ਨਾਲ ਰਹਿ ਚੱਲ, ਤੂੰ ਮੇਰੇ ਨਾਲ ਰਹਿ ਵਾ ਫਿਰ।
ਹਾਂਜੀ।
ਕੜਾਹ ਪ੍ਰਸ਼ਾਦ ਦੀ ਕਰਮਾਂ ਦੇਖਦੇ, ਉੱਥੋਂ ਲੈ ਆਉਣਾ।
ਹਾਂ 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 ਹਾਂ।
ਕੜਾਹੀ ਦੇ ਉੱਥੇ ਪਰਚੀਆਂ ਮਿਲਦੀਆਂ ਵਾਧੂ।
ਹਾਂ।
ਦਰਗਹਿ ਪਾਈਐ ਠਾਉ। ਸਤਿਗੁਰ ਸੇਤੀ ਰਤਿਆ, ਦਰਗਹਿ ਪਾਈਐ
ਪਾਈਐ ਠਾਉ।
ਆਰਾਧਨਾ
ਜੀਵਾ ਜਪ ਗੁਰ ਨਾਉ। ਲਓ ਜੀ, ਇੱਧਰ ਸਰੋਵਰ।
ਆ ਵੀ ਮੈਂਬਰ ਵੈਸੇ ਸਾਡੇ ਨਾਲ ਹੀ ਆਏ ਆ, ਪਰ ਇਹ ਥੋੜਾ ਵੱਖਰੇ ਵੱਖਰੇ ਰਹਿੰਦੇ ਆ। ਹੂੰ। ਤੋਂ ਉਹ ਉਹ ਵੇਖੋ।
ਫਤਿਹ ਦੇ ਟੀਚਰ ਉੱਥੋਂ ਦੇ ਗੁਰਮੁਖੀ ਵਾਲੇ ਗੁਰਦੁਆਰੇ।
ਉਹ ਕਿੱਥੇ ਨੇ? ਉਹ ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ। ਸ਼ਾਨ ਪੁੱਤ, ਉੱਪਰ ਨਹੀਂ ਇੰਨਾ ਨਹੀਂ ਥੱਲੇ ਜਾਣਾ ਸ਼ਾਨ।
I love my fish. Oh, golden fish. ਥੱਲੇ ਕਰ।
ਹਾਂਜੀ ਪੁੱਤ, ਸ਼ਾਨ ਸ਼ਾਨ ਪੁੱਤੂ।
Golden fish, golden fish.
ਹਾਂਜੀ ਹਾਂਜੀ।
ਆ
ਪੰਜ ਇਸ਼ਨਾਨ ਕਰ ਲਾ ਪੁੱਤ। ਕਰੋ ਫੇਰ ਕਰੋ।
ਸ਼ਾਨ, ਅੱਗੇ ਨਹੀਂ ਪੁੱਤ ਜਾਣਾ, ਅੱਗੇ ਨਹੀਂ ਜਾਈਦਾ ਇੰਨਾ।
It's cold up.
ਧੁੰਦ ਵੀ ਕਾਫੀ ਆ ਇੱਥੇ। ਚਲੋ ਸਵੇਰੇ ਸਵੇਰੇ ਆਪਾਂ ਦਰਸ਼ਨ ਕਰ ਲਏ ਦੂਖ ਨਿਵਾਰਨ ਸਾਹਿਬ ਦੇ। ਹੁਣ ਦੇਖੋ ਕਿੱਧਰ ਨੂੰ ਜਾਂਦੇ ਆ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇਹ ਵਲੌਗ ਦੀ ਆਪਾਂ ਸਮਾਪਤੀ ਕਰਦੇ ਹਾਂ ਇੱਥੇ ਆ ਇੱਥੇ ਹੀ, ਤੇ ਹੁਣ ਮਿਲਦੇ ਹਾਂ ਤੁਹਾਨੂੰ ਜੀ ਨੈਕਸਟ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।